ਪੰਜਾਬ ਦੇ ਉੱਤੇ ਲੱਗੇ ਨਸ਼ੇ ਦੇ ਕਲੰਕ ਨੂੰ ਮਿਟਾਉਣ ਦੇ ਲਈ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਨਸ਼ਾ ਮੁਕਤੀ ਯਾਤਰਾ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ ਸਟੇਜ ਦੇ ਉੱਤੇ ਗਰਜਦੇ ਹੋਏ ਦਿਖਾਈ ਦੇ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਹੁਣ ਆਪਣੇ ਵਿਰੋਧੀਆਂ ਨੂੰ ਮੁੜ ਤੋਂ ਲਲਕਾਰਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਹੁਣ ਆਮ ਆਦਮੀ ਪਾਰਟੀ ਦਿਨ ਰਾਤ ਮਿਹਨਤ ਕਰ ਰਹੀ ਹੈ ਤੇ ਪਹਿਲਾਂ ਨਸ਼ਾ ਤਸਕਰਾਂ ਨੂੰ ਪਿਆਰ ਦੇ ਨਾਲ ਸਮਝਾਇਆ ਜਾਵੇਗਾ ਤੇ ਜੇਕਰ ਕੋਈ ਨਹੀਂ ਸਮਝਦਾ ਸਿੱਧੀ ਕਾਰਵਾਈ ਪਾਵਾਂਗੇ। ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਟੇਜ ਤੇ ਖੜ ਕੇ ਜਿਹੜੀ ਕਿ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ ਤੇ ਦੂਜੇ ਪਾਸੇ ਉੱਥੇ ਹੀ ਨੌਜਵਾਨਾਂ ਨੂੰ ਨਸ਼ੇ ਦੇ ਖਿਲਾਫ ਜਿਹੜਾ ਕਿ ਉਸ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਯਤਨ ਕੀਤਾ ਜਾ ਰਿਹਾ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ। ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਆਪਾਂ ਢਿੱਲੇ ਨਹੀਂ ਪੈ ਸਕਦੇ, ਸੁਸਤ ਨਹੀਂ ਹੋ ਸਕਦੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪੁਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ 'ਚ ਆਹੀ ਦਿੱਤਾ ਬਸ। ਉਹ ਆਪਦੇ ਤਾਂ ਪੈਸੇ ਪੂਸੇ ਕਮਾ ਗਏ ਹੋਣਗੇ, ਪੈਸੇ ਕੰਮ ਨਹੀਂ ਆਉਣੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ। ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ, ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਹੀ ਨੇ, ਇੱਥੇ ਹੀ ਲੱਗ ਜਾਣਗੇ। ਹੁਣ ਉਹ ਜੇਲ੍ਹਾਂ ਦੀਆਂ, ਕਈ ਜੇਲ੍ਹਾਂ 'ਚ ਨੇ, ਕਈ ਜ਼ਮਾਨਤਾਂ ਤੇ ਨੇ, ਕਦੇ ਵੀ ਜੇਲ੍ਹ ਹੋ ਸਕਦੀ ਹੈ। ਸੋ ਖਾਣੀਆਂ ਉਹੀ ਦੋ ਰੋਟੀਆਂ ਨੇ, ਜੇਲ੍ਹ ਵਾਲੀ 'ਚ ਨੂਣ ਮਿਰਚ ਵੀ ਨਹੀਂ ਹੁੰਦਾ, ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਉਹ 'ਚ ਨੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ। ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ। ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ, ਪਰ ਉਹ ਵਾਪਸ ਆ ਗਏ। ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ। ਮੈਨੂੰ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ। ਜੇ ਕੋਈ ਹੋਰ ਵੀ ਰਹਿੰਦਾ, ਰੀਹੈਬ ਸੈਂਟਰ 'ਚ ਲੈ ਜਾਓ, ਓਟ ਕਲੀਨਿਕ 'ਚ ਲੈ ਜਾਓ, ਸਰਕਾਰ ਪੂਰੀ ਹੈਲਪ ਕਰੂਗੀ। ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇਹ ਕਲੰਕ ਜਿਹੜਾ ਮੱਥੇ ਤੇ ਲੱਗ ਗਿਆ, ਇਹਨੂੰ ਪੂੰਝ ਕੇ ਹਟਣਾ। ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ, ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ, ਕੋਈ ਬਹੁਤੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕਿ ਆਹ ਕੰਮ ਕਰਨਾ ਤਾਂ ਕਰਨਾ ਬਸ।
ਸੋ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ ਇੰਡਸਟਰੀ, ਸਾਰਾ ਕੁਝ ਦੇਣਾ। ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜ੍ਹੇ ਲਿਖੇ ਲੋਕਾਂ ਦਾ ਜ਼ਿਲ੍ਹਾ। ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਪਹਿਲਾਂ, ਫਿਰ ਉਹ ਤੋਂ ਬਾਅਦ ਚੰਡੀਗੜ੍ਹ ਗਈ। ਹੁਸ਼ਿਆਰਪੁਰ ਰਾਜਧਾਨੀ ਸੀ ਲਗਭਗ ਸਾਡੀ। ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਜਾਂ ਕੋਈ, ਸਾਰੇ ਹੀ ਐਮਐਲਏ ਤੁਸੀਂ ਹੁਸ਼ਿਆਰਪੁਰ ਤੋਂ, ਟਾਂਡੇ ਤੋਂ, ਦਸੂਏ ਤੋਂ, ਸਾਡੇ ਕੋਲੇ ਹੁਸ਼ਿਆਰਪੁਰ ਤੋਂ, ਹੈ ਨਾ, ਆਪਣਾ ਚੱਬੇਵਾਲ ਤੋਂ, ਗੜ੍ਹ ਸ਼ੰਕਰ ਤੋਂ, ਬਲਾਚੌਰ ਤੋਂ, ਆਲੇ ਦੁਆਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧੀ ਨਾਲ ਭਰ ਰੱਖਿਆ। ਹੁਣ ਮੈਂ ਕਿਹਦੀ ਕਿਹਦੀ ਮੋੜੂੰਗਾ ਫਿਰ? ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਵਾਸਤੇ, ਸਰਪੰਚ ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ। ਸਰਪੰਚ ਸਾਹਿਬ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਪੈਸੇ ਦੀ ਕੋਈ ਘਾਟ ਨਹੀਂ। ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ, ਖੇਡ ਦਾ ਗਰਾਊਂਡ ਕਿੱਥੇ ਚਾਹੀਦਾ, ਟੋਬੇ ਨੂੰ ਕਿਵੇਂ ਠੀਕ ਕਰਨਾ, ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ। ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ, ਤੁਸੀਂ ਇਹਨੂੰ ਹੱਕ ਪੱਤਰ ਕਹੋ। ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ, ਤੇ ਅਸੀਂ ਤੁਹਾਨੂੰ 5, 10, 15 ਲੱਖ ਰੁਪਏ ਪਿੱਛੇ ਰੋਕਾਂਗੇ? ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ, ਲਾਇਬ੍ਰੇਰੀ ਲੈਣੀ ਆ, ਮੁਹੱਲਾ ਕਲੀਨਿਕ ਲੈਣਾ, ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ। ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ, ਅਸੀਂ ਆਹ ਕੰਮ ਕੀਤਾ ਪਹਿਲਾਂ। ਇਹ ਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ ਕੋਈ? ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ? ਨਾ ਜੀ, ਉਹ ਕਿੱਥੇ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ, ਪਿੰਡ ਕਿਆ ਹੋਤਾ ਹੈ। ਇਹ ਪਿੰਡ ਹੋਤਾ ਹੈ, ਕੁਝ ਲੋਗ ਰਹਤੇ हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ। ਸੋ ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ। ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ। ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋਮੀਟਰ ਤੇ ਮੋਗਾ ਲੱਗ ਗਿਆ। ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ, ਸੁਖਬੀਰ ਨੂੰ, ਮੋਗਾ ਕੀ ਹੁੰਦਾ। ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ।
ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ। ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਂ ਹੀ ਉਹ ਨੰਗਲ ਮੈਨੂੰ 3-4 ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਣਾ। ਚੱਕ ਦਿਆਂਗੇ ਜੀ। ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ, ਉਹ ਅਸਲ 'ਚ ਫੱਟੇ ਚੱਕਣ ਆਉਂਦੇ ਹੁੰਦੇ ਆ, ਮੈਂ ਫੱਟੇ ਥੱਲੇ ਕਰਨ ਜਾਂਦਾ ਹੁੰਦਾ। ਉਹ ਫੱਟੇ ਨਾ ਕਹਿ ਦੀ ਕਿ ਵੀ ਉਹ ਚੱਕ ਦੋ, ਉਹ ਇੱਧਰਲੇ ਪਾਸੇ ਨੂੰ ਚੱਕ, ਇੱਧਰਲੇ ਪਾਸੇ ਨੂੰ। ਉਹ ਫੱਟੇ ਥੱਲੇ ਰਹਿਣਗੇ, ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ ਚ ਆਉਣਾ, ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ, ਭਾਵੇਂ ਭਰਾ, ਭਾਵੇਂ ਬਾਪੂ, ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ, ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲ੍ਹਾ ਹੁਣ ਖਤਮ ਹੋਊਗਾ, ਚੁੱਲ੍ਹੇ ਤੋਂ ਸਬਜ਼ੀਆਂ ਘਟਣਗੀਆਂ, ਚੁੱਲ੍ਹੇ ਚੋਂ ਨਮਕ ਮਿਰਚ ਖਤਮ ਹੋਊਗਾ, ਘਰ ਬਰਬਾਦ ਹੋਊਗਾ। ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ, ਇਸੇ ਕਰਕੇ ਉਹ ਜ਼ਿਆਦਾ ਗਿਣਤੀ 'ਚ ਆ ਰਹੀਆਂ ਨੇ। ਕੱਲ੍ਹ ਦੇ ਅਸੀਂ ਉਹਨਾਂ ਪਿੰਡਾਂ 'ਚ ਹੀ ਘੁੰਮ ਰਹੇ ਹਾਂ। ਕੱਲ੍ਹ ਲੰਗੜੋਆ ਪਿੰਡ ਗਏ ਸੀ, ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ, ਤੇ ਬਾਅਦ 'ਚ ਲਖਨਪਾਲ, ਧਨੀ ਪਿੰਡ, ਸਮਰਾਏ, ਜੰਡਿਆਲਾ, 4 ਪਿੰਡ ਜਲੰਧਰ ਦੇ ਵੀ ਗਏ ਸੀਗੇ। ਅੱਜ ਤੁਹਾਡੇ ਕੋਲੇ ਆਏ ਹਾਂ, ਹੁਣ ਇਸ ਤੋਂ ਬਾਅਦ ਲੁਧਿਆਣੇ ਦਾ ਇੱਕ ਪਿੰਡ ਹੈ, ਉੱਥੇ ਜਾਵਾਂਗੇ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ। ਹੁਣ 13,000 ਪਿੰਡਾਂ 'ਚ ਤਾਂ ਜਾ ਨਹੀਂ ਸਕਦੇ, ਪਰ ਘੱਟੋ ਘੱਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ, ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ। ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ, ਆਲੇ ਦੁਆਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ। ਮੈਨੂੰ ਉਮੀਦ ਹੈ ਇਸ ਗੱਲ ਦੀ।